ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਣਾ ਅਲੋਵੀਰਾ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਅੱਜ ਆਪਾਂ ਇਹਦਾ ਬਣਾਵਾਂਗੇ ਅਚਾਰ ਤੇ ਸਬਜ਼ੀ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਕੱਟ ਲਾਂਗੇ, ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਅੱਗੇ ਆਪਾਂ ਨੇ ਕੀ ਕਰਨਾ। ਇਹ ਤਾਜ਼ਾ ਅਲੋਵੀਰਾ ਆਪਣਾ। ਹਾਂਜੀ, ਦੇਖੋ, ਹੁਣ ਆਪਾਂ ਨੇ ਅਲੋਵੀਰਾ ਚੰਗੇ ਤਰੀਕੇ ਨਾਲ ਧੋ ਕੇ ਆਲੇ ਦੁਆਲਿਓਂ ਕੱਟ ਲਾ ਲਏ, ਕਿਉਂਕਿ ਇਹਦੇ ਕੰਡੇ ਬਹੁਤ ਹੁੰਦੇ ਨੇ। ਤੇ ਦੇਖੋ, ਹੁਣ ਆਪਾਂ ਇਹਨੂੰ ਪੀਸਿਸ ਦੇ ਵਿੱਚ ਕੱਟ ਲਾਂਗੇ। ਤੇ ਇਹ ਅਲੋਵੀਰਾ ਦਾ ਬੂਟਾ ਤੁਸੀਂ ਘਰੇ ਲਗਾ ਸਕਦੇ ਹੋ। ਇਹ ਦੋ ਤਰ੍ਹਾਂ ਦੇ ਵਿੱਚ ਆਉਂਦਾ, ਇੱਕ ਮੇਲ, ਇੱਕ ਫੀਮੇਲ। ਜਿਹੜਾ ਫੀਮੇਲ ਹੈ, ਉਹ ਤੋਂ ਇੱਕ ਪੌਦੇ ਤੋਂ ਬਹੁਤ ਜ਼ਿਆਦਾ ਬਣ ਜਾਂਦੇ ਨੇ, ਪਰ ਮੇਲ ਤੋਂ ਨਹੀਂ ਹੁੰਦੇ। ਕੋਸ਼ਿਸ਼ ਕਰੋ ਕਿ ਤੁਹਾਨੂੰ ਫੀਮੇਲ ਮਿਲ ਜੇ। ਹਾਂਜੀ, ਦੇਖੋ, ਹੁਣ ਆਪਾਂ ਆਪਣਾ ਐਲੋਵੇਰਾ ਕੱਟ ਲਿਆ ਤੇ ਇੱਧਰ ਆਪਣੇ ਗਰਮ ਪਾਣੀ ਰੱਖਤਾ ਨਮਕ ਪਾ ਕੇ। ਇਹਨੂੰ ਆਪਾਂ ਦਸ ਮਿੰਟ ਲਈ ਉਬਾਲਾਂਗੇ। ਉਸ ਤੋਂ ਬਾਅਦ ਪਾਣੀ ਨਿਚੋੜ ਕੇ ਸੁਕਾਉਣ ਲਈ ਰੱਖ ਦਾਂਗੇ। ਇਹ ਦੋ ਤਿੰਨ ਦਿਨ ਸੁੱਕੇਗਾ। ਹਾਂਜੀ, ਦੇਖੋ, ਹੁਣ ਇਹ ਉਬਲ ਚੁੱਕਿਆ। ਹੁਣ ਆਪਾਂ ਇਹਨੂੰ ਕੱਢ ਲਾਂਗੇ, ਫਿਰ ਧੁੱਪ ਵਿੱਚ ਦੋ ਤਿੰਨ ਦਿਨ ਸੁਕਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਬਣਾਵਾਂਗੇ ਘੀ ਕਮੀ ਕਮਾਰ, ਜਿਹਨੂੰ ਆਪਾਂ ਅਲੋਵੀਰਾ ਵੀ ਕਹਿੰਦੇ ਆ, ਉਹਦਾ ਅਚਾਰ। ਇਹਨੂੰ ਆਪਾਂ ਦੇਖੋ ਪਹਿਲਾਂ ਕੱਟ ਕੇ, ਉਬਾਲ ਕੇ ਸੁਕਾ ਲਿਆ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਅਦਰਕ, ਲਸਣ, ਸੌਂਫ, ਮੇਥੇ, ਜੀਰਾ ਤੇ ਜਮੈਣ। ਬਾਕੀ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ ਤੇ ਨਮਕ। ਆਓ ਆਪਾਂ ਇਹਨੂੰ ਤਿਆਰ ਕਰਦੇ ਹਾਂ। ਹੁਣ ਆਪਾਂ ਨੇ ਕੜਾਹੀਏ ਦੇ ਵਿੱਚ ਪਾ ਲਿਆ ਸਰੋਂ ਦਾ ਤੇਲ। ਤੇਲ ਨੂੰ ਗਰਮ ਕਰ ਲਓ। ਹਾਂਜੀ, ਤੇਲ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ ਮਸਾਲੇ। ਸੌਂਫ ਨਹੀਂ ਪਾਉਂਦੇ ਹਜੇ ਆਪਾਂ। ਹਾਂਜੀ, ਤੇਲ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ ਮਸਾਲੇ ਬਿਨਾਂ ਸੌਂਫ ਤੋਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਚਮਚਾ ਹਲਦੀ ਦਾ। ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਕਮਾਰ। ਦੇਖੋ, ਇੱਕ ਇਹਦੀ ਹੋਰ ਖਾਸੀਅਤ ਹੈ। ਦੇਖੋ, ਪਹਿਲਾਂ ਇਹ ਯੈਲੋ ਕਲਰ ਦਾ ਸੀ, ਹੌਲੀ ਹੌਲੀ ਇਹ ਜਿਉਂ ਜਿਉਂ ਬਣੂਗਾ, ਗ੍ਰੀਨ ਹੋ ਜਾਊਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਤਲ ਲਾਂਗੇ। ਹਾਂਜੀ, ਦੇਖੋ, ਹੁਣ ਆਪਣਾ ਅਚਾਰ ਬਣ ਕੇ ਤਿਆਰ ਆ। ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਅਚਾਰ ਕਿੱਦਾਂ ਦਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।